ਜਲੰਧਰ ਵਿਖੇ ਦੋਆਬਾ ਚੌਂਕ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋ ਮੋਟਰਸਾਈਕਲ ਸਵਾਰ ਲੁਟੇਰੇ ਆਟੋ ਚਾਲਕ ਦਾ ਫੋਨ ਖੋਹ ਕੇ ਭੱਜਣ ਲੱਗੇ ਤਾਂ ਆਟੋ ਚਾਲਕ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ ਤਾਂ ਲੁਟੇਰੇ ਸੜਕ ਦੇ ਗਲਤ ਪਾਸੇ ਭੱਜਣ ਲੱਗੇ ਤੇ ਦੂਜੇ ਪਾਸੇ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨਾਂ ਨਾਲ ਟਕਰਾ ਗਏ। ਇਸ ਦੌਰਾਨ ਲੁਟੇਰੇ ਅਤੇ ਬਾਈਕ ਸਵਾਰ ਨੌਜਵਾਨ ਜ਼ਖਮੀ ਹੋ ਗਏ। ਲੋਕਾਂ ਨੇ ਲੁਟੇਰਿਆਂ ਨੂੰ ਫੜ ਕੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਪੁਲਿਸ ਨੂੰ ਸੂਚਿਤ ਕੀਤਾ। ਮੌਕੇ ਤੇ ਪਹੁੰਚੀ ਪੀਸੀਆਰ ਟੀਮ ਨੇ ਦੋਵਾਂ ਲੁਟੇਰਿਆਂ ਨੂੰ ਫੜ ਕੇ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਜਲੰਧਰ ਤੋਂ ਸੁਖਵਿੰਦਰ ਬੱਗਾ ਦੇ ਨਾਲ ਦੇਵਰਾਜ ਦੀ ਰਿਪੋਰਟ।
ਹਾਂਜੀ, ਅਸ਼ਵਨੀ ਕੁਮਾਰ ਜੀ।
ਕੀ ਗੱਲ ਹੋਈ ਸੀਗੀ ਅੱਜ?
ਗੱਲ ਭਾਈ, ਆ ਪੰਪ ਦੇ ਪਿੱਛੇ ਮੈਂ ਖੜਾ ਸੀ, ਮੈਂ ਤੇਲ ਦੇਖਣ ਲੱਗਾ ਗੱਡੀ ਦਾ, ਅੱਗੇ ਮੋਬਾਈਲ ਪਿਆ ਸੀ ਉੱਤੇ ਡੈਸ਼ਬੋਰਡ ਤੇ। ਇਹ ਆਇਆ ਮੇਰੇ ਲਾਗੇ, ਮੈਂ ਜਿੱਦਾਂ ਹੁੰਦਾ ਸਵਾਰੀ ਹੁੰਦੀ ਆਪਾਂ ਨੂੰ ਤੇ ਹੁੰਦਾ ਸਵਾਰੀ ਦਾ, ਇਹਨੇ ਫੋਨ ਚੱਕਿਆ ਤੇ ਅੱਗੇ ਮੋਟਰਸਾਈਕਲ ਖੜਾ, ਦੌੜੇ ਪੈ ਗਏ। ਮੈਂ ਮਗਰ ਆਟੋ ਲਾਇਆ, ਆਟੋ ਲਾ ਕੇ ਇਹਨਾਂ ਦੇ ਮਗਰ ਦੌੜਿਆ ਤੇ ਇਹਨਾਂ ਨੇ ਦੇਖਿਆ ਵੀ ਜਦੋਂ ਆਟੋ ਨੇ ਗਾਂਹ ਨਹੀਂ ਜਾ ਕੇ ਇਹਨਾਂ ਨੇ ਘੁਮਾਤਾ ਯਕਦਮ ਇੱਧਰ ਨੂੰ, ਇੱਧਰ ਸਰਦਾਰ ਜੀ ਨਾਲ ਐਕਸੀਡੈਂਟ ਹੋ ਗਿਆ ਇਹਨਾਂ ਦਾ, ਉਹ ਵੱਜੇ ਆ ਤੇ ਮੁੜ ਕੇ ਉਹਨਾਂ ਫੜ ਲਏ ਇੱਥੇ ਬੰਦੇ।
ਫੋਨ ਲੈ ਕੇ ਦੌੜ ਗਏ ਸੀਗੇ?
ਫੋਨ ਤੇ ਲੈ ਕੇ ਦੌੜ ਗਏ।
ਹੁਣ ਫੋਨ ਮਿਲਿਆ ਤੁਹਾਨੂੰ?
ਨਹੀਂ ਯਾਰ, ਇਹਨਾਂ ਸੁੱਟਿਆ, ਪਤਾ ਨਹੀਂ ਕਿੱਥੇ ਸੁੱਟਿਆ ਇਹਨਾਂ ਨੇ, ਬੰਦ ਕਰਕੇ ਸੁੱਟਿਆ।
ਦੋ ਜਾਣੇ ਆ?
ਇਹ ਦੋ ਜਾਣੇ ਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ।
ਕੀ ਹੈਗਾ ਸਰ ਮਾਮਲਾ ਜਿਹੜਾ?
ਉਹ ਸਾਨੂੰ ਤਾਂ ਕਾਲ ਆਈ ਸੀ ਇੱਥੇ ਆਪਣੇ ਕੰਟਰੋਲ ਤੋਂ, ਕਹਿੰਦੇ ਵੀ ਉੱਥੇ ਮਤਲਬ ਉਹ ਕੋਈ ਲੜਾਈ ਝਗੜਾ ਹੋ ਰਿਹਾ, ਤੁਸੀਂ ਪਹੁੰਚੋ। ਅਸੀਂ ਆ ਗਏ, ਮੈਂ ਮਿੰਟ ਮਿੰਟ ਆ ਗਿਆ।
ਜਿੱਦਾਂ ਲੋਕਾਂ ਨੂੰ ਇਹ ਇਲਜ਼ਾਮ ਲਾ ਕੇ ਫੋਨ ਖੋਹ ਕੇ ਦੌੜੇ ਸੀਗੇ, ਕੋਈ ਆਈ ਗੱਲ ਸਾਹਮਣੇ?
ਤੇ ਹੁਣ ਅਸੀਂ ਜਾਵਾਂਗੇ ਥਾਣੇ, ਲੈ ਕੇ ਚੱਲੇ ਇਹਨਾਂ ਨੂੰ ਫਿਲਹਾਲ।
ਕਿਹੜੇ ਥਾਣੇ ਲੈ ਕੇ ਜਾ ਰਹੇ ਜੀ?
8 ਨੰਬਰ 'ਤੇ, 8 ਨੰਬਰ, 8 ਨੰਬਰ।